Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦੇ ਵਿੱਚ ਦਰਜ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜਿਹੜਾ ਦੁਨੀਆ ਦੇ ਵਿੱਚ ਕੋਈ ਵੀ ਸ਼ਖਸ ਹੈ, ਭੁੱਲਣ ਦੇ ਅੰਦਰ ਹੈ, ਪਰ ਜਿਹੜਾ ਪਰਮੇਸ਼ਰ ਹੈ ਜਾਂ ਗੁਰੂ ਹੈ, ਉਹ ਭੁੱਲ ਤੋਂ ਰਹਿਤ ਹੈ, ਕਿਉਂਕਿ ਗੁਰੂ ਤੇ ਪਰਮੇਸ਼ਰ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ। ਪਾਰ ਬ੍ਰਹਮ ਗੁਰ ਨਾਹੀ ਭੇਦ। ਜਿਹੜੀ ਬਾਕੀ ਦੀ ਦੁਨੀਆ ਹੈ, ਉਹ ਕਿਤੇ ਨਾ ਕਿਤੇ ਇਹ ਮਿਸਟੇਕਸ ਕਰਦੇ ਰਹਿੰਦੇ ਹਨ, ਪਰ ਗੁਰੂ ਸਾਹਿਬ ਸਾਨੂੰ ਵਾਰ-ਵਾਰ ਅਵੇਅਰ ਕਰਦੇ ਨੇ ਕਿ ਆਪਾਂ ਅਜਿਹੀਆਂ ਗਲਤੀਆਂ ਤੋਂ, ਅਜਿਹੀਆਂ ਭੁੱਲਾਂ ਤੋਂ ਹਮੇਸ਼ਾ ਅਵੇਅਰ ਰਹਿਣਾ ਹੈ। ਗੁਰੂ ਪਾਤਸ਼ਾਹ ਆਪਣੀ ਬਾਣੀ ਦੇ ਵਿੱਚ ਸੁਚੇਤ ਕਰਦੇ ਹੋਏ ਕਹਿੰਦੇ ਨੇ, ਨਰ ਅਚੇਤ ਪਾਪ ਤੇ ਡਰ ਰੇ, ਕਿ ਤੁਸੀਂ ਅਜਿਹੇ ਪਾਪ ਤੋਂ ਵੀ ਬਚੋ ਜੋ ਕਿ ਤੁਹਾਡੇ ਅਨਕੌਂਸ਼ੀਅਸ ਮਾਈਂਡ ਦੇ ਥਰੂ ਹੋ ਰਿਹਾ ਹੋਵੇ। ਗੁਰੂ ਸਾਹਿਬ ਸਾਨੂੰ ਹਰੇਕ ਕਰਮ ਬਾਰੇ ਅਵੇਅਰ ਕਰਦੇ ਨੇ, ਕਿਉਂਕਿ ਸਾਡਾ ਬੀਜਿਆ ਹੋਇਆ ਹਰੇਕ ਬੀਜ ਜਾਂ ਕਰਮ ਜਦੋਂ ਬੀਜਿਆ ਜਾਂਦਾ ਹੈ, ਉਹਦਾ ਕੋਈ ਨਾ ਕੋਈ ਰਿਜ਼ਲਟ ਮਿਲਦਾ ਹੈ। ਸੋ ਗੁਰੂ ਪਾਤਸ਼ਾਹ ਆਪਣੀ ਬਾਣੀ ਦੇ ਵਿੱਚ ਸੁਚੇਤ ਕਰ ਰਹੇ ਨੇ ਕਿ ਤੇਰਾ ਹਰੇਕ ਕਰਮ ਉਹ ਕੌਂਸ਼ੀਅਸ ਰੂਪ ਦੇ ਵਿੱਚ ਹੋਵੇ, ਸੁਚੇਤ ਤੌਰ ਤੇ ਹੋਵੇ। ਬਾਬਾ ਫਰੀਦ ਜੀ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਕਿ ਹੇ ਇਨਸਾਨ, ਬੁਰੇ ਦਾ ਵੀ ਭਲਾ ਕਰ, ਜੇ ਤੇਰੀ ਅਜਿਹੀ ਬੁੱਧ ਹੋ ਜਾਂਦੀ ਹੈ, ਫਿਰ ਤੂੰ ਰੋਗਾਂ ਤੋਂ, ਦਵੈਸ਼ ਤੋਂ, ਕਲੇਸ਼ ਤੋਂ ਪਰੇ ਹੋ ਸਕੇਗਾ। ਕਿਤੇ ਨਾ ਕਿਤੇ ਤੇਰਾ ਜੀਵਨ ਜਿਹੜਾ ਉਹ ਧਰਮੀ ਹੋ ਸਕੇਗਾ। ਜੇਕਰ ਅਸੀਂ ਬਾਣੀ ਨੂੰ ਹੰਢਾਉਣ ਵਾਲਿਆਂ ਦੀ ਗੱਲ ਕਰੀਏ, ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਵਾਲਿਆਂ ਦੀ ਗੱਲ ਕਰੀਏ, ਤਾਂ ਭਾਈ ਵੀਰ ਸਿੰਘ ਜੀ ਦਾ ਨਾਮ ਅਜਿਹੇ ਗੁਰਸਿੱਖਾਂ ਦੇ ਵਿੱਚ ਆਉਂਦਾ ਹੈ ਜਿਨ੍ਹਾਂ ਨੇ ਕਿ ਬਾਣੀ ਦੇ ਅਨੁਸਾਰ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਦੇ ਸਿਧਾਂਤ ਨੂੰ ਆਪਣੇ ਜੀਵਨ ਦਾ ਭਾਗ ਬਣਾਇਆ। ਭਾਈ ਵੀਰ ਸਿੰਘ ਜੀ ਆਪਣੀ ਰਚਨਾ ਦੇ ਵਿੱਚ ਇਹਨਾਂ ਕਰਮਾਂ ਬਾਰੇ ਤੇ ਇਸ ਤਰ੍ਹਾਂ ਦੇ ਐਕਸ਼ਨਸ ਬਾਰੇ ਅਵੇਅਰ ਕਰਦੇ ਹੋਏ ਲਿਖਦੇ ਹਨ ਕਿ ਹਰ ਇੱਕ ਕੰਮ ਜਿਹੜਾ ਕਰਨਾ ਨਹੀਂ ਚਾਹੀਦਾ ਪਰ ਅਸੀਂ ਕਰ ਬਹਿੰਦੇ ਹਾਂ, ਦਿਲ ਤੇ ਇੱਕ ਉਸ ਨਾਲ ਘਾਓ ਲੱਗ ਜਾਂਦਾ ਹੈ ਤੇ ਦੇਹੀ ਰੋਗ ਸਾਨੂੰ ਚਿੰਬੜ ਜਾਂਦਾ ਹੈ।
ਜਦੋਂ ਕੋਈ ਸਾਡੇ ਤੋਂ ਵਿਵਰਜਿਤ ਕੰਮ ਹੋ ਜਾਵੇ, ਉਸ ਨੂੰ ਜਸਟੀਫਾਈ ਕਰਨ ਦੀ ਗਲਤੀ ਨਾ ਕਰੋ, ਪਰ ਉਸ ਗਲਤੀ ਤੇ ਪਛਤਾਵਾ ਜ਼ਰੂਰ ਕਰੋ ਤੇ ਅੱਗੇ ਤੋਂ ਉਸ ਕੰਮ ਨੂੰ ਨਾ ਕਰਨ ਦਾ ਇਕਰਾਰ ਕਰੋ। ਵਾਹਿਗੁਰੂ ਅੱਗੇ ਅਰਦਾਸ ਕਰੋ, ਮਾਫੀ ਦੇ ਲਈ ਬੇਨਤੀ ਕਰੋ। ਜੇ ਫੇਰ ਦੁਬਾਰਾ ਇੱਦਾਂ ਹੋ ਜਾਵੇ ਤਾਂ ਫੇਰ ਇਸੇ ਤਰ੍ਹਾਂ ਕਰੋ। ਵਾਹਿਗੁਰੂ ਬਖਸ਼ਿਸ਼ ਕਰਕੇ ਸਾਨੂੰ ਬਲ ਦੇਣਗੇ ਤੇ ਆਖਰਕਾਰ ਸਾਡੀ ਰੂਹ ਮਾੜੇ ਕਰਮ ਕਰਨ ਤੋਂ ਪਿੱਛੇ ਹਟ ਜਾਵੇਗੀ ਤੇ ਅਖੀਰ ਦੇ ਵਿੱਚ ਸਾਡੀ ਕਮਜ਼ੋਰੀ ਦੂਰ ਹੋ ਕੇ ਸਾਨੂੰ ਜਿੱਤ ਪ੍ਰਾਪਤ ਹੋ ਜਾਵੇਗੀ। ਇਉਂ ਅਸੀਂ ਸਾਈਂ ਦੇ ਦਰਬਾਰ ਦੇ ਵਿੱਚ ਸੁਰਖਰੂ ਹੋ ਕੇ ਜਾਵਾਂਗੇ। ਅੱਗੇ ਪੁੱਛ ਨਾ ਹੋਵਈ ਜੇ ਸਣ ਨਿਸਾਣੈ ਜਾਏ। ਇਹ ਵਡਿਆਈ ਦਾ ਨਿਸ਼ਾਨ ਨਾਮ ਸਿਮਰਨ ਦੇ ਨਾਲ ਪੈਂਦਾ ਹੈ। ਤੇ ਜੇ ਬੁਰੇ ਕਰਮ ਕਰਾਂਗੇ ਤਾਂ ਭਗਤ ਕਬੀਰ ਜੀ ਦੱਸਦੇ ਹਨ, ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾ ਕੋ ਕਹਾਂ ਖੁਦਾਏ। ਮਰਨ ਦੇ ਬਾਅਦ ਤਾਂ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇ। ਸੋ ਇੱਥੋਂ ਦੀ ਦੁਨੀਆ ਦੀ ਵਡਿਆਈ ਕਿਸੇ ਕੰਮ ਨਹੀਂ ਆਉਣੀ। ਉੱਥੇ ਤਾਂ ਨਾਮ ਦੇ ਨਾਲ ਰੂਹ ਸੁੰਦਰ ਬਣੀ ਹੋਈ ਹੀ ਉਸ ਦੀ ਕਦਰ ਹੋਣੀ ਹੈ। ਮਰਨ ਦੇ ਬਾਅਦ ਪਹਿਲੀ ਡਿਸਅਪੁਆਇੰਟਮੈਂਟ ਜਾਂ ਨਿਰਾਸ਼ਾ ਰੂਹ ਨੂੰ ਇਹ ਹੁੰਦੀ ਹੈ ਕਿ ਖੱਟਿਆ ਹੋਇਆ ਧਨ ਤੇ ਬਾਲ ਬੱਚੇ ਕੰਮ ਨਹੀਂ ਆਉਂਦੇ, ਨਾਲ ਨਹੀਂ ਜਾਂਦੇ, ਪਿੱਛੇ ਹੀ ਰਹਿ ਜਾਂਦੇ ਹਨ। ਰੂਹ ਇਕੱਲੀ ਰਹਿ ਜਾਂਦੀ ਹੈ। ਸਿਰਫ ਨਾਮ ਦੀ ਕਮਾਈ ਨੇ ਹੀ ਨਾਲ ਜਾਣਾ ਹੈ। ਜਦੋਂ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ ਤਾਂ ਸਾਡਾ ਮਨ ਜ਼ਖਮੀ ਹੋ ਜਾਂਦਾ ਹੈ। ਇਹ ਜ਼ਖਮ ਰੂਹ ਦੇ ਮਰਨ ਦੇ ਪਿੱਛੋਂ ਦਿਸਦੇ ਹਨ, ਲੁਕ ਨਹੀਂ ਸਕਦੇ। ਨਾਮ ਜਪਣ ਨਾਲ ਪਹਿਲਾਂ ਇਹ ਜ਼ਖਮ ਧੁਲਦੇ ਹਨ, ਮੈਲ ਕੱਟੀ ਜਾਂਦੀ ਹੈ ਤੇ ਅਸੀਂ ਅਰੋਗ ਹੋ ਜਾਂਦੇ ਹਾਂ। ਨਾਮ ਜਪਤ ਮਨ ਨਿਰਮਲ ਹੋਵੈ, ਸੂਖੇ ਸੂਖ ਗੁਦਾਰਣਾ, ਫਿਰ ਰਸ ਪੈਂਦਾ ਹੈ। ਮਨ ਨੂੰ ਅਸਾਂ ਪੋਜ਼ੀਟਿਵ ਭਾਵ ਚੜ੍ਹਦੀ ਕਲਾ ਵਾਲਾ ਬਣਾਉਣਾ ਹੈ। ਗੁੱਸਾ ਨਹੀਂ ਕਰਨਾ, ਨਿਮਰਤਾ ਰੱਖਣੀ ਹੈ। ਕਿਸੇ ਦਾ ਬੁਰਾ ਨਹੀਂ ਲੋਚਣਾ, ਪਰ ਨਿਮਰਤਾ ਨਾਲ, ਹਲੀਮੀ ਨਾਲ ਲਲਕਾਰ ਨਹੀਂ ਛੱਡਣੀ, ਭਾਵ ਵੀਰ ਰਸ ਨੂੰ ਨਹੀਂ ਛੱਡਣਾ, ਗੁਰੂ ਤੇ ਮਾਣ ਰੱਖਣਾ ਹੈ। ਇਸ ਨਾਲ ਸੁਰਤ ਉੱਚੀ ਹੋ ਜਾਵੇਗੀ। ਗੁਰੂ ਉੱਪਰ ਰੱਖਿਆ ਹੋਇਆ ਮਾਣ ਅਹੰਕਾਰ ਨਹੀਂ ਹੁੰਦਾ, ਬਲਕਿ ਉਹ ਇੱਕ ਚੜ੍ਹਦੀ ਕਲਾ ਦੀ ਨਿਸ਼ਾਨੀ ਹੁੰਦੀ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਆਪਾਂ ਇਸ ਪ੍ਰਤੀਤੀ ਦੇ ਵਿੱਚ ਰਹਿਣਾ ਹੈ। ਇੱਕ ਸ਼ੇਰ ਸੀ, ਉਹ ਕਿਸੇ ਫਕੀਰ ਦੇ ਉਪਦੇਸ਼ ਨਾਲ ਪਾਕ ਬਾਜ਼ ਹੋ ਗਿਆ।
ਉਸਨੇ ਤੋਬਾ ਕਰ ਲਈ ਤੇ ਮਾਰ ਕੇ ਖਾਣਾ ਛੱਡ ਦਿੱਤਾ। ਨਾ ਮਾਰੇ ਤੇ ਨਾ ਦਹਾੜੇ। ਮਸੀਤ ਦੇ ਦਰਵਾਜ਼ੇ ਅੱਗੇ ਪੈ ਰਿਹਾ ਕਰੇ ਤੇ ਜੋ ਮਿਲੇ ਖਾ ਛੱਡੇ। ਉਸ ਦੀ ਗਰੀਬੀ ਦੇਖ ਕੇ ਬਾਲ ਬੱਚੇ ਵੀ ਉਸ ਤੋਂ ਨਾ ਡਰਨ ਤੇ ਇੱਟਾਂ ਵੱਟੇ ਮਾਰਨ। ਉਹ ਵਿਚਾਰਾ ਜ਼ਖਮੀ ਹੋ ਗਿਆ ਤੇ ਛੁਪ ਕੇ ਦਿਨ ਕੱਟਣ ਲੱਗਾ। ਇੱਕ ਦਿਨ ਫਕੀਰ ਨੇ ਆ ਕੇ ਦੇਖਿਆ, ਉਸ ਦਾ ਹਾਲ ਸੁਣਿਆ। ਫਕੀਰ ਨੇ ਆਖਿਆ, ਮੈਂ ਤੈਨੂੰ ਮਾਰਨਾ ਮਨ੍ਹਾ ਕੀਤਾ ਸੀ, ਤੂੰ ਦਹਾੜਨਾ ਕਿਉਂ ਛੱਡ ਦਿੱਤਾ? ਸੋ ਦਹਾੜਨਾ ਨਹੀਂ ਛੱਡਣਾ, ਭਾਵ ਚੜ੍ਹਦੀ ਕਲਾ ਨਹੀਂ ਛੱਡਣੀ, ਵੀਰ ਰਸ ਨਹੀਂ ਛੱਡਣਾ, ਪਰ ਨਿਮਰਤਾ ਦੇ ਵਿੱਚ ਰਹਿੰਦਿਆਂ ਹੋਇਆਂ ਗੁਰੂ ਦੁਆਰਾ ਬਖਸ਼ਿਆ ਹੋਇਆ ਬਲ ਵੀ ਵਿਸਾਰਨਾ ਨਹੀਂ ਹੈ। ਸੋ ਇਸ ਪ੍ਰਸੰਗ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਜਿਹੜੇ ਸਾਡੇ ਕਰਮ ਹਨ, ਉਹ ਸੁਚੇਤ ਰੂਪ ਦੇ ਵਿੱਚ ਹੋਣੇ ਚਾਹੀਦੇ ਹਨ। ਹਾਲਾਂਕਿ ਸਭ ਕੁਝ ਹੁਕਮ ਦੇ ਵਿੱਚ ਹੈ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਪਰ ਜਦੋਂ ਤੱਕ ਸਾਨੂੰ ਅੰਦਰੋਂ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿ ਸਭ ਕੁਝ ਹੁਕਮ ਦੇ ਵਿੱਚ ਹੈ, ਜਾਂ ਸਾਨੂੰ ਸੁੱਖ ਤੇ ਦੁੱਖ ਦੇ ਵਿੱਚ ਭੇਦ ਨਜ਼ਰ ਆਉਂਦਾ ਹੈ, ਤਾਂ ਸਾਨੂੰ ਆਪਣੀ ਸੁਚੇਤ ਬੁੱਧੀ ਦੇ ਦੁਆਰਾ ਸ਼ੁਭ ਕਰਮਾਂ ਨੂੰ ਕਰਨਾ ਚਾਹੀਦਾ ਹੈ ਤੇ ਜਿਨ੍ਹਾਂ ਕਰਮਾਂ ਬਾਰੇ ਗੁਰਬਾਣੀ ਦੇ ਵਿੱਚ ਸਾਨੂੰ ਐਡਵਾਈਸ ਦਿੱਤੀ ਗਈ ਹੈ, ਉਹਨਾਂ ਕਰਮਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਅਸੀਂ ਜੀਵਨ ਦੇ ਵਿੱਚ ਸ਼ੁਭ ਕਰਮ ਕਰ ਸਕੀਏ, ਗੁਰਬਾਣੀ ਦੇ ਅਨੁਸਾਰ ਹੀ ਹੋ ਸਕੀਏ, ਤਾਂ ਜੋ ਸਾਡੇ ਬੀਜੇ ਹੋਏ ਜਿਹੜੇ ਇਹ ਕਰਮ ਹਨ, ਉਹ ਚੰਗੇ ਫਲ ਦੇ ਵਿੱਚ ਸਹਾਈ ਹੋ ਸਕਣ, ਸਾਡਾ ਅਗਲਾ ਰਾਹ ਵੀ ਸੌਖਾ ਹੋ ਸਕੇ, ਅਸੀਂ ਗੁਰੂ ਪਾਤਸ਼ਾਹ ਜੀ ਦੀ ਗੋਦੀ ਦੇ ਵਿੱਚ ਬਿਰਾਜ ਸਕੀਏ। ਭਾਈ ਵੀਰ ਸਿੰਘ ਜੀ ਕਹਿੰਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਹਿਰਦੇ ਦੇ ਵਿੱਚ ਸਮਾਉਣ ਦੇ ਲਈ ਸਾਨੂੰ ਆਪਣਾ ਹਿਰਦਾ ਪਵਿੱਤਰ ਕਰਨਾ ਪਵੇਗਾ, ਕਿਉਂਕਿ ਉਹ ਸ਼ਹਿਨਸ਼ਾਹ ਹੈ, ਉਹ ਪਵਿੱਤਰਤਾ ਦਾ ਰੂਪ ਹੈ। ਤੇ ਜੇਕਰ ਸਾਡੇ ਮਨ ਦੇ ਵਿੱਚ ਗੰਦਗੀ ਹੈ, ਮਨ ਸਾਡਾ ਮੈਲਾ ਹੈ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਦੇ ਵਿੱਚ ਕਦੇ ਵੀ ਬਿਰਾਜਣਗੇ ਨਹੀਂ। ਸੋ ਸਾਨੂੰ ਸੁਚੇਤ ਬੁੱਧੀ ਨਾਲ ਚੱਲਦੇ ਹੋਏ ਗੁਰੂ ਪਾਤਸ਼ਾਹ ਜੀ ਦੇ ਹਰੇਕ ਹੁਕਮ ਨੂੰ ਆਪਣੇ ਮਸਤਕ ਦਾ ਭਾਗ ਬਣਾਉਣਾ ਪਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।